ਉਹ ਵੀ ਚੱਲੇ ਨੇ ਤੇ ਵੀ ਚੱਲੂ ਆ ਜੋ ਆ ਜੋ ਬੋਲਾਂ ਨਾ ਮਾ ਬੋਲੋ ਨਾ ਹਾਂਜੀ ਵੀ ਜੀ ਪੁਲਿਸ ਤੁਹਾਡੇ ਵੱਲੋਂ ਬੁਲਾਈ ਗਈ ਸੀ ਉਹਨਾਂ ਨਾਲ ਉਹਨਾਂ ਨਾਲ ਅਚਾ ਉਹਨਾਂ ਨੇ ਹੀ ਬੁਲਾਈ ਆ ਤੇ ਕੁਰੀਏ ਵੀ ਤੁਹਾਨੂੰ ਕੱਢਦੇ ਉਹ ਤੋਂ ਪੁੱਛ ਵੀ ਉਹਨਾਂ ਨੇ ਬੁਲਾਈ ਗਏ। ਸਾਨੂੰ ਬੜਾ ਕੁਝ ਕਰਦੇ ਤੈਨੂੰ ਵੀਡੀਓ ਚ ਦਿਖਾ ਦਾਂਗੇ। ਆ ਵੀਡੀਓ ਦਿਖਾਈਏ ਆਪਾਂ ਲਾਈਵ ਦੇ ਵਿੱਚ। ਇਹ ਕਦੋਂ ਦੇ ਤੰਗ ਕਰ ਰਹੇ ਤੁਹਾਨੂੰ। 26 ਸਾਲ ਮੈਨੂੰ ਆਈ ਨੂੰ ਆਪਣੀ ਪਹਿਲੀ। ਅੱਛਾ ਉਦੋਂ ਦੇ ਉਦੋਂ ਦੇ। ਉਹਨਾਂ ਨੂੰ ਵੀ ਇਦਾਂ ਹੀ ਕਰਦੇ। ਅੱਛਾ ਉਦੋਂ ਦੇ। ਉਹਨਾਂ ਨੂੰ ਵੀ ਇਦਾਂ ਕਰਦੇ। ਉਹਨਾਂ ਨੂੰ ਬਾਹਰ ਕੱਢਣ ਵਾਸਤੇ ਬੁਲਾਈ। ਮੈਂ ਬੋਲਦਾ ਤੇ ਬੁਲਾ ਦੂੰ। ਉਹਨਾਂ ਨੂੰ ਵੀ ਇਦਾਂ ਕਰਦੇ। ਸਾਰਿਆਂ ਨੂੰ ਇਹ ਤਰੀਕੇ ਨਾਲ ਇਹਨਾਂ ਵਰਤਦੇ ਆਂ। ਕਲੇਟ ਕਰਾਈ ਗਈ ਸੀ ਥਾਣੇ ਦੇ ਵਿੱਚ ਉਹ ਤਾਂ ਕੁਝ ਸੁਣਵਾਈ ਨਹੀਂ ਕੀਤੀ ਜੀ ਪਹਿਲਾਂ ਤਾਂ ਇਹ ਅਸੀਂ ਉਦਾਂ ਇਹਨਾਂ ਨੂੰ ਦੂਜੇ ਤਰੀਕੇ ਨਾਲ ਸਮਝਾਇਆ ਪਰ ਉਹਦੇ ਨਾਲ ਨਹੀਂ ਗਿਆ ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਪਾਣੀ ਰੋੜਦੇ ਆ ਸਵੇਰੇ ਸਵੇਰੇ ਕੁਛ ਇਦਾਂ ਕਰਕੇ ਕਹਿ ਰਹੇ ਆ ਜੀ ਘਰ ਦੇ ਬਾਹਰ ਤਾਂ ਨਾ ਨਹੀਂ ਇੱਕ ਮਿੰਟ ਇੱਕ ਮਿੰਟ ਗੱਲ ਕਰ ਹਾਂ ਜੀ ਇਹ ਇਹਨਾਂ ਨੂੰ ਇਹਨਾਂ ਨੇ ਕਿਹਾ ਤਾਂ ਪਾਣੀ ਰੋੜ ਦੇ ਮੈਂ ਮੈਂ ਰੋੜਦੀ ਮੈਂ ਇਹ ਗੱਲ ਮੰਨ ਲੈਂਦੀ ਹਾਂ ਠੀਕ ਹੈ ਜੀ ਤਾਂ ਜਿਹੜਾ ਚੂਨਾ ਰੋੜਦਾ ਆਪਣਾ ਰੋੜਦਾ ਅੱਛਾ ਜੀ ਉਹ ਤੁਸੀਂ ਪੂਰੇ ਮਲੇ ਨੂੰ ਪੁੱਛ ਲਓ ਕਿ ਕਿੱਥੇ ਤੱਕ ਚੂਨਾ ਖਿਲ ਰਿਹਾ ਹੈਂਦਾ ਕੀ ਗੱਲ ਕੰਮ ਕਰਕੇ ਲੋਕੀਂ ਗੁੰਡਾ ਆ ਕੇ ਸੁਣਦੇ ਆ ਚਲੋ ਖਾਣੇ ਆ ਜਾਓ ਲੜਾਈ ਝਗੜਾ ਨਾ ਕਰੋ ਨਹੀਂ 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 ਅਸੀਂ ਬੈਠੇ ਆਂ ਜੀ ਰਾਜੀ ਦਾਦੀ ਮੁਕੇ ਤੇ ਆਓ ਕੀ ਕਹਿਣਾ ਤੈਨੂੰ ਮੁਕੇ ਤੇ ਆ ਜਾਓ ਵਾਲੇ ਫਿਰ ਕੁਝ ਹੋ ਰਾਜੀ ਜੀ ਤੁਸੀਂ ਆਏ ਮੌਕੇ ਦੱਸਦੇ ਦੋ ਨਾ ਥੋੜਾ ਜਿਆ ਪਹਿਲੇ ਮੈਂ ਵੇਖਾਂਗਾ ਵੀ ਵੈਰੀਫਾਈ ਕਰਾਂਗਾ ਫਿਰ ਤੁਹਾਡੇ ਏਰੀਆ ਦੇ ਵਿੱਚ ਸਰ ਦੇਖੋ ਮੋਸਾਂ ਨੇ ਦੇਖੇ ਜਿਹੜੇ ਲੜਕੇ ਨੇ ਕਿਹਾ ਜਾ ਰਿਹਾ ਸਰ ਜੀ ਚੋਪਰ ਕੇ ਥਾਣੇ ਆਉਣਾ ਹੈ ਜੇ ਤੁਸੀਂ ਮੇਰੇ ਨਾਲ ਜਾਣਾ ਤੇ ਗਰਜ਼ ਦੱਸ ਦਿਓ ਭਾਜੀ ਕੋਈ ਸ਼ਰਾਤ ਨਹੀਂ ਕਰਨੀ ਨਾ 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 ਬਾਈ ਬੰਦੇ ਬਾਹਰ ਨਿਕਲਣ ਲੱਗੇ ਆਪਾਂ ਨਾਲ ਹੀ ਤੁਰ ਪੈਣਾ ਜੀ ਨਹੀਂ ਨਹੀਂ ਤੁਸੀਂ ਆਓ ਤੁਹਾਡਾ ਬਦਨਾ ਠੇਕਾ ਕੋਈ ਬੰਦੇ ਆਡੇ ਸਾਡੇ ਤੁਸੀਂ ਚਲੋ ਇਹਦਾ ਮਤਲਬ ਭਾਜੀ ਸਾਰੀ ਉਹਨਾਂ ਦੀ ਹੋ ਜਨਾ ਕਬੱਡੀ ਕਿਰੀ 200 ਪੈਲੀ ਹੋਈ ਯਾਰ ਉਹ ਜਾਣ ਨਹੀਂ ਯਾਰ ਚਲੋ ਤੁਸੀਂ ਚਲੋ ਯਾਰ ਚਲੋ ਜੋ ਵੀ ਦਿਓ ਅਹਾਂ ਇਹ ਗੱਲ ਕਰਾਂਗੇ ਬਿਲਕੁਲ ਇਹ ਮਾਹੌਲ ਬਣਿਆ ਹੋਇਆ ਬਸਤੀ ਸ਼ੇਖ ਦਾ ਬਸਤੀ ਸ਼ੇਖ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਜਿੱਥੇ ਹੁਣ ਡਿਵੀਜ਼ਨ ਨੰਬਰ 5 ਤੋਂ ਆਈਏ ਪਹੁੰਚੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਪਾਰਟੀ ਨੂੰ ਵੀ ਜਿਹੜਾ ਲੈ ਕੇ ਜਾਏਗਾ ਜਿਹੜੀ ਦੂਸਰੀ ਪਾਰਟੀ ਹੈ ਉਹ ਵੀ ਜਿਹੜੀ ਇੱਥੇ ਨਾਲ ਹੀ ਜਾਏਗੀ ਜਿਹੜਾ ਤੁਹਾਨੂੰ ਬਾਵਲਾ ਸਾਂਝਾ ਕੀਤਾ ਜਾ ਰਿਹਾ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਗਿਲੰਦਰ ਦੀਆਂ ਸਾਂਝੀਆਂ ਕਰ ਰਹੇ ਜਿੱਥੇ ਕਿ ਦੇਖੋ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਮਾਹੌਲ ਨੂੰ ਜਿਹੜਾ ਚਾਰ ਕਰਵਾਤਾ ਹੋਇਆ ਨਜ਼ਰ ਆ ਰਿਹਾ ਔਰ ਕਿੰਨੇ ਨੂੰ ਅੱਜ ਤੱਕ ਆਂਦੇ ਬਾਸ ਜੀ ਬਾਈ ਜੀ ਮੈਂ ਖਾਂਦੇ ਬਾਸ ਜੀ ਮਾਹੌਲ ਦੇ ਲਈ ਪਹੁੰਚ ਗਿਆ ਬੜਾ ਫਰਕ ਆਇਆ 5-7 ਸਾਲਾਂ ਨੂੰ ਆ ਜਾ ਮੁੰਡਾ ਕਿੱਥੇ ਦਾ ਮੁੰਡਾ ਕਿੱਥੇ ਆ ਬੋਲਾ ਬਿਆ ਬੋਲਾ ਆ ਬਿਠਾਓ ਵੀ ਯਾਰ ਬਾਹਰ ਆ ਗਿਆ ਆ ਜਾ ਬਠੋ ਹਾਂਜੀ ਭਾਈ ਜੀ ਕੀ ਗੱਲ ਕੀ ਹੋਈ ਕੀ ਗੱਲ ਕੀ ਹੋਈ ਥੋੜਾ ਦੱਸ ਦੋਗੇ ਹੁਣ ਅਸੀਂ ਕਰ ਕਰ ਇਕੱਲੇ ਸੀ ਇਹਨਾਂ ਸਰਦਾਰ ਅਟੈਕ ਕੀਤਾ ਆਗੇ ਕਿਹਨਾਂ ਨੇ ਇਹਨਾਂ ਸਾਹਮਣੇ ਆ ਲੈਨੇ ਅੱਛਾ ਜੀ ਉਹ ਕਹਿ ਰਹੇ ਕਿ ਅੰਮੂਛਾਂ ਮਰੋੜਦੇ ਸਾਨੂੰ ਗਾਲ੍ਹਾਂ ਕੱਢਦੇ ਜਦੋਂ ਅਸੀਂ ਬਾਹਰ ਆਨੇ ਜੋ ਸਾਡੇ ਧੀਆ ਭੈਣਾ ਬਾਹਰ ਇੱਕ ਗਲਤ ਕਰੋ ਦੋ ਕੋਈ ਮੁੱਛੀ ਨਹੀਂ ਮਰੋੜੀ ਠੀਕ ਹੈ ਨਾ ਤੇ ਆਪਣੇ ਕੰਮ ਲੱਗੇ ਸਵੇਰ ਦੇ ਕੋਈ ਗੱਲਬਾਤ ਨਹੀਂ ਸਾਡੀ ਉਹ ਝਗੜਾ ਸਰ ਪਹਿਲੀ ਵਾਰੀ ਇਹ ਪਹਿਲਾ ਝਗੜਾ ਹੋਇਆ ਪਰਾੜੀ ਰਜੀ ਸ਼ਹੀ ਭਾਜੀ ਗੰਗੀਸ਼ਟੇ ਨੇ ਬੜੀ ਰੀਦ ਦੇਖੀ ਹੈ ਸਾਡੇ ਨਾਲ ਸਾਡੇ ਬੂਹਰੇ ਦੀ ਗੰਗੀਸ਼ਟੇ ਚਲਦਾ ਸੀ ਤ੍ਰਿਸ਼ਟ ਤਜੀ ਸਾਰੇ ਇਸ ਜੀ ਦੀ ਹੈਗੀ ਆ ਇਹ ਸਾਨੂੰ ਦੁਸ਼ਮਣ ਸਮਝਦੇ ਆਪਣੇ ਅਸੀਂ ਇੱਕ ਦਿਨ ਸਮਝ ਨਹੀਂ ਆਇਆ ਤੱਕ ਨਾ ਨੂੰ ਆਂਡਕਵਾੜਾ ਪੁਲਿਸ ਲੈ ਕੇ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਅੱਗੇ ਵੀ ਜਿਹੜਾ ਸਾਨੂੰ ਜਿਹੜਾ ਤੰਗ ਪਰੇਸ਼ਾਨ ਜਿਹੜਾ ਕੀਤਾ ਜਾਂਦਾ ਸੀ ਕਹਿੰਦੇ ਅੱਗੇ ਮੇਰੇ ਘਰ ਦੇ ਬਾਹਰ ਜਿਹੜਾ ਪਾਣੀ ਵੀ ਜਿਹੜਾ ਡੋਲ ਦਿੰਦੇ ਸੀ ਉਹਨੂੰ ਲੈ ਕੇ ਜਿਹੜਾ ਦੱਸਿਆ ਜਾ ਰਿਹਾ ਬਸਤੀ ਸ਼ੇਕ ਦੇ ਵਿੱਚ ਦੋਨੋਂ ਟੀਰਾ ਜਿਹੜੀਆਂ ਆਮਨੇ ਸਾਹਮਣੇ ਜੜੀਆਂ ਹੋਈਆਂ ਤੇ ਦੂਸਰੇ ਪੱਖ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਤੇ ਦੂਸਰੇ ਪੱਖੇ ਦਾ ਕਹਿਣਾ ਹੈ ਕਿ ਜਿਹੜਾ ਪਾਣੀ ਹੈ ਇਹ ਰਾਜ ਨਾਲ ਗੱਲ ਕਰੀਏ ਵੀਡੀਓ ਬਣਾ ਰਹੇ ਹਾਂ ਨਾ ਉਹ ਚੱਲ ਜੰਨੇ ਹਾਂ ਇੱਧਰ ਆਓ ਜਨਾਬ ਇੱਕ ਮਿੰਟ ਇੱਕ ਮਿੰਟ ਆਓ ਖਾਲੇ ਆ ਜਾਓ ਮੇਰਾ ਵੀਰ ਅੱਜੀ ਅੱਗੇ ਲੈ ਕੇ ਆਓ 1 ਮਿੰਟ ਬਾਅਦ ਮੈਸੇਜ ਕਰ ਜੀ ਮੈਨੂੰ ਇੱਕ ਮਿੰਟ ਹੋਰ ਜਾਨ ਸਾਹੇ ਵਿੱਚ ਮੇਰਾ ਨਾਮ ਆਉਣਾ ਕੋਈ ਜੱਗ ਕਿੱਥੇ ਹੁੰਦਾ ਹੈ ਕੋਈ ਨਹੀਂ ਚੱਲ ਜੀ ਅੰਮੋਲਿ ਗਏ ਅਮਰੇ ਪਰ ਆ ਗਿਆ ਠੀਕ ਅਟੋਨੀ ਭਾਗ ਲਿਆ ਗਿਆ ਹੁਣ ਇਹ ਸਾਰਾ ਕੁ ਮਸੂਆ ਤਾਰੇ ਕੁ ਹਾਰੇ ਤਾਰੇ ਬਟਮ ਕਰ ਆ ਮਸ਼ਹੂਰ ਕਰ ਦਿਓ ਬਸ ਇਹ ਮੱਲਾ ਚਾਹੀਆ ਆਓ ਅਸ਼ੂਨ ਦੇ ਵੀਡੀਓ ਨਾੰਦਾਂ ਵੀਡੀਓ ਨਾੰਦਾਂ ਅੰਦਰ ਮਸ਼ਹੂਰ ਹੋ ਜਾਓ ਅੱਗ ਲਾ ਦਿਓ ਆਇਆ ਤੂੰ ਭੱਜ ਮਾ ਅੱਜ ਜਿਹੜੀ ਹੈ ਆ ਵੀ ਕਰੀ ਜਾਂਦੀ ਉਹਨੂੰ ਆਉਂਦੇ ਫੜਾ ਜਾ ਵੀ ਫੜਾ ਸਾ ਮੈਨੂੰ ਵੀਰ ਲਗਾਤਾਰ ਤਸਵੀਰਾਂ ਬਸਤੀ ਸ਼ੇਖ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਬਸਤੀ ਸ਼ੇਖ ਦੀਆਂ ਸਾਂਝੀਆਂ ਕਰਦੇ ਜਿੱਥੇ ਦੇਖ ਸਕਦੇ ਹੋ ਜਿਹੜਾ ਹੁਣ ਓਏ ਇੱਕ ਦੂਸਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਕਹਿ ਰਹੇ ਨੇ ਕਿੰਨੀ ਕੀ ਗੱਲ ਨਹੀਂ ਮੋਛਰੂ ਲੈ ਕੇ ਆਪ ਸਾਡੇ ਸਾਹਮਣੇ ਕਰੀ ਜਾਵਾਂ ਨਹੀਂ ਇਹ ਕੀ ਮਾਮਲਾ ਹੈ ਮੋਛਰੂ ਲੈ ਕੇ ਮਾਮਲਾ ਲੱਗਿਆ ਹੈ ਹੋਰ ਚਲੋ ਤੁਸੀਂ ਆ ਦੇ ਸਕਦੇ ਮੋਛਰੂ ਲੈ ਕੇ ਦੇ ਸਕਦੇ ਹੋ ਇੱਕ ਇੱਕ ਚਲੋ ਅਸੀਂ ਵੀ ਆ ਕੇ ਖਾਣ ਹੈਲੋ ਹਾਂ ਜੀ ਕਿੰਨੀ ਕੀ ਗੱਲ ਵੱਜ ਗਈ ਨਹੀਂ ਇਸ ਚੀਜ਼ ਨੂੰ ਸਾਡੇ ਸਾਹਮਣੇ ਨਜ਼ਰ ਆ ਰਿਹਾ ਕਿਉਂ ਲੈ ਕੇ ਸਾਡੇ ਬੂਏ ਤੋੜ ਛੱਡੇ ਨੇ ਕਿਉਂ ਸਾਡੀ ਦੁਕਾਨ ਤੋੜਤੀ ਆ ਵਸਮਾਨ ਐਕਟਿਵਾ ਤੋੜਤੀ ਸਾਡੀ ਕੀ ਕੀ ਮਾਰੇਗੀ ਗੱਲ ਹੋਈ ਸੀ ਤਾਂ ਮੇਨ ਕਾਰ ਅਸੀਂ ਤੇ ਅੰਦਰ ਵੜ ਗਏ ਬੂਆ ਬੰਦ ਕਰ ਲਿਆ ਅੱਛਾ ਜੀ ਤ੍ਰੋ <try>